ਲਾਹੌਰ ਦਰਬਾਰ ਦੇ ਮੁੱਖ ਵਜ਼ੀਰ ਰਹੇ ਗਦਾਰ ਹੀਰਾ ਸਿੰਘ ਡੋਗਰਾ ਦੀ ਮੌਤ ਤੋਂ ਬਾਅਦ ਦਰਬਾਰ ਦੀ ਹਾਲਤ ਇੱਕ ਵਾਰ ਫੇਰ ਪਤਲੀ ਹੋ ਗਈ। ਲਹਿਣਾ ਸਿੰਘ ਮਜੀਠੀਆ ਅਤੇ ਫਕੀਰ ਅਜੀਜ਼ੁਦੀਨ ਨੇ ਸਰਗਰਮ ਰਾਜਨੀਤੀ ਤੋਂ ਪਾਸਾ ਵੱਟ ਲਿਆ। ਲਾਹੌਰ ਦੇ ਤਖਤ ਤੇ ਹਾਲੇ ਵੀ ਨਾਬਾਲਗ ਮਹਾਰਾਜਾ ਦਲੀਪ ਸਿੰਘ ਬਿਰਾਜਮਾਨ ਸੀ। ਇਸੇ ਦੌਰਾਨ ਮਹਾਰਾਣੀ ਜਿੰਦਾ ਦੇ ਭਾਈ ਜਵਾਹਰ ਸਿੰਘ ਨੂੰ ਮੁੱਖ ਵਜ਼ੀਰ ਥਾਪ ਦਿੱਤਾ ਗਿਆ। ਲਾਹੌਰ ਦਰਬਾਰ ਡੋਗਰਿਆਂ ਦੇ ਹੱਥਾਂ ਵਿੱਚੋਂ ਬਾਹਰ ਆ ਗਿਆ ਸੀ ਅਤੇ ਹੁਣ ਅੰਗਰੇਜ਼ਾਂ ਨੇ ਖਾਲਸਾ ਰਾਜ ਤੇ ਕਬਜ਼ਾ ਕਰਨ ਦੇ ਯਤਨ ਤੇਜ਼ ਕਰ ਦਿੱਤੇ ਸਨ। ਇਸ ਦੇ ਲਈ ਅੰਗਰੇਜ਼ਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਕੁੰਵਰ ਪਿਸ਼ੌਰਾ ਸਿੰਘ ਨੂੰ ਤਿਆਰ ਕੀਤਾ, ਜੋ ਖੁਦ ਵੀ ਤਖਤ ਤੇ ਬੈਠਣ ਦਾ ਚਾਹਵਾਨ ਸੀ। ਇਸ ਪੂਰੇ ਘਟਨਾਕ੍ਰਮ ਦੌਰਾਨ ਕੁੰਵਰ ਪਿਸ਼ੌਰਾ ਸਿੰਘ ਦਾ ਕੀ ਬਣਿਆ, ਲਾਹੌਰ ਦਰਬਾਰ ਦੇ ਬਾਅਦ ਦੇ ਹਾਲਾਤ ਕਿਵੇਂ ਰਹੇ, ਮੁੱਖ ਵਜ਼ੀਰ ਜਵਾਹਰ ਸਿੰਘ ਨਾਲ ਕੀ ਬੀਤੀ, ਅੰਗਰੇਜ਼ਾਂ ਨੇ ਖਾਲਸਾ ਰਾਜ ਤੇ ਕਬਜ਼ੇ ਲਈ ਕੀ ਕੀ ਪਾਪੜ ਵੇਲੇ ਅਤੇ ਦਰਬਾਰ ਦੀਆਂ ਫੌਜਾਂ ਨੇ ਅੰਗਰੇਜ਼ਾਂ ਨੂੰ ਡੱਕਣ ਲਈ ਕੀ ਕੁਝ ਕੀਤਾ, ਇਸ ਦੌਰਾਨ ਮਹਾਰਾਣੀ ਜਿੰਦਾ ਦੀ ਕੀ ਭੂਮਿਕਾ ਰਹੀ, ਇਹਨਾਂ ਸਾਰੇ ਸਵਾਲਾਂ ਦੇ ਜਵਾਬ ਅੱਜ ਦੇ ਇਸ ਵੀਡੀਓ ਵਿੱਚ ਦੇਣ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਵਾਲਾ ਆਈਕਨ ਵੀ ਦਬਾ ਲਵੋ। ਦੋਸਤੋ, ਇਸ ਪੂਰੇ ਘਟਨਾਕ੍ਰਮ ਤੋਂ ਬਾਅਦ ਲਾਹੌਰ ਦਰਬਾਰ ਦੀਆਂ ਅੰਗਰੇਜ਼ਾਂ ਨਾਲ ਦੋ ਵੱਡੀਆਂ ਜੰਗਾਂ ਹੋਈਆਂ, ਜਿਨ੍ਹਾਂ ਦੇ ਦੋ ਅਲੱਗ-ਅਲੱਗ ਵੀਡੀਓਜ਼ ਦੇ ਲਿੰਕ ਤੁਹਾਨੂੰ ਵੀਡੀਓ ਦੇ ਅਖੀਰ ਵਿੱਚ ਸਕਰੀਨ ਤੇ ਮਿਲ ਜਾਣਗੇ। ਅਸਲ ਵਿੱਚ ਲਾਹੌਰ ਦੇ ਤਖਤ ਤੇ ਵੈਸੇ ਮਹਾਰਾਜਾ ਦਲੀਪ ਸਿੰਘ ਬੈਠਾ ਹੋਇਆ ਸੀ, ਪਰੰਤੂ ਰਾਜ ਭਾਗ ਦੀ ਸਾਰੀ ਵਾਗਡੋਰ ਉਸ ਦੇ ਮਾਮੇ ਜਵਾਹਰ ਸਿੰਘ ਦੇ ਹੱਥਾਂ ਵਿੱਚ ਸੀ। ਅੰਗਰੇਜ਼ਾਂ ਵੱਲੋਂ ਸਿੱਖ ਰਾਜ ਉੱਤੇ ਕਬਜ਼ਾ ਕਰਨ ਦੀਆਂ ਵਿਉਂਤਾਂ ਤਾਂ ਅਠਾਰਾਂ ਸੌ ਚੁਤਾਲੀ ਈਸਵੀ ਤੋਂ ਹੀ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਸਨ, ਪਰੰਤੂ ਹਾਲੇ ਅੰਗਰੇਜ਼ ਹਮਲਾ ਕਰਨ ਦੀ ਸਥਿਤੀ ਵਿੱਚ ਨਹੀਂ ਸਨ। ਸ਼ਾਹੀ ਫੌਜ ਦੇ ਪੰਚਾਂ ਨੂੰ ਉਮੀਦ ਸੀ ਕਿ ਮਹਾਰਾਣੀ ਜਿੰਦਾ ਅਤੇ ਜਵਾਹਰ ਸਿੰਘ ਅੰਗਰੇਜ਼ਾਂ ਦੇ ਸੰਭਾਵਿਤ ਹਮਲੇ ਨੂੰ ਠੱਲਣ ਲਈ ਕੋਈ ਰਣਨੀਤੀ ਬਣਾਉਣਗੇ, ਪਰੰਤੂ ਮਹਾਰਾਣੀ ਅਤੇ ਜਵਾਹਰ ਸਿੰਘ ਵੱਲੋਂ ਇਸ ਮੁੱਦੇ ਨੂੰ ਗੰਭੀਰਤਾ ਨਾਲ ਨਹੀਂ ਲਿਆ ਗਿਆ। ਇਸ ਕਾਰਨ ਸ਼ਾਹੀ ਫੌਜ ਵਿੱਚ ਇਸ ਤਿੱਕੜੀ ਦੇ ਪ੍ਰਤੀ ਅੰਦਰੋਂ ਅੰਦਰੀ ਰੋਹ ਵੀ ਸੀ। ਇਸੇ ਦੌਰਾਨ ਅੰਗਰੇਜ਼ਾਂ ਨੇ ਆਪਣੀ ਪਹਿਲੀ ਚਾਲ ਚੱਲੀ। ਉਹਨਾਂ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਕੁੰਵਰ ਪਿਸ਼ੌਰਾ ਸਿੰਘ ਨੂੰ ਲਾਹੌਰ ਜਾ ਕੇ ਤਖਤ ਤੇ ਦਾਅਵੇਦਾਰੀ ਪੇਸ਼ ਕਰਨ ਲਈ ਮਨਾ ਲਿਆ। ਅੰਗਰੇਜ਼ਾਂ ਨੇ ਕੁੰਵਰ ਨੂੰ ਹਰ ਤਰ੍ਹਾਂ ਦੀ ਮਦਦ ਦੇਣ ਦੀ ਪੇਸ਼ਕਸ਼ ਵੀ ਕੀਤੀ। ਅਸਲ ਵਿੱਚ ਬਾਬਾ ਬੀਰ ਸਿੰਘ ਦੇ ਡੇਰੇ ਵਿੱਚੋਂ ਸੁਰੱਖਿਅਤ ਨਿਕਲਣ ਤੋਂ ਬਾਅਦ ਕੁੰਵਰ ਪਿਸ਼ੌਰਾ ਸਿੰਘ ਇੱਕ ਵਾਰ ਪਹਿਲਾਂ ਵੀ ਲਾਹੌਰ ਦਰਬਾਰ ਗਿਆ ਸੀ ਅਤੇ ਤਖਤ ਤੇ ਆਪਣਾ ਦਾਅਵਾ ਪੇਸ਼ ਕੀਤਾ ਸੀ। ਮਹਾਰਾਜਾ ਦਲੀਪ ਸਿੰਘ ਦੇ ਨਾਬਾਲਿਗ ਹੋਣ ਦੇ ਚਲਦਿਆਂ ਫੌਜ ਦੇ ਪੰਚਾਂ ਵੱਲੋਂ ਇਸ ਦਾਅਵੇ ਉੱਤੇ ਵਿਚਾਰ ਵੀ ਕੀਤਾ ਗਿਆ, ਪਰੰਤੂ ਮੁੱਖ ਵਜ਼ੀਰ ਜਵਾਹਰ ਸਿੰਘ ਨੇ ਕੁੰਵਰ ਪਿਸ਼ੌਰਾ ਸਿੰਘ ਦੇ ਪੈਰ ਨਹੀਂ ਲੱਗਣ ਦਿੱਤੇ। ਜਵਾਹਰ ਸਿੰਘ ਆਪਣੇ ਭਾਂਜੇ ਦਲੀਪ ਸਿੰਘ ਨੂੰ ਹੀ ਰਾਜਗੱਦੀ ਤੇ ਵੇਖਣਾ ਚਾਹੁੰਦਾ ਸੀ ਅਤੇ ਇਸ ਤਰ੍ਹਾਂ ਰਾਜ ਭਾਗ ਆਪਣੇ ਹੱਥ ਵਿੱਚ ਰੱਖਣ ਦੀ ਲਾਲਸਾ ਰੱਖਦਾ ਸੀ। ਇਸੇ ਕਾਰਨ ਕੁੰਵਰ ਪਿਸ਼ੌਰਾ ਸਿੰਘ ਨੂੰ ਵਾਪਸ ਆਪਣੀ ਰਿਆਸਤ ਵੱਲ ਜਾਣਾ ਪਿਆ, ਪਰੰਤੂ ਉਹ ਅੰਗਰੇਜ਼ਾਂ ਦੇ ਲਗਾਤਾਰ ਸੰਪਰਕ ਵਿੱਚ ਰਿਹਾ। ਇਸ ਦੌਰਾਨ ਕੁੰਵਰ ਪਿਸ਼ੌਰਾ ਸਿੰਘ ਲਗਾਤਾਰ ਰਾਜ ਭਾਗ ਹਾਸਲ ਕਰਨ ਦੀਆਂ ਵਿਉਂਤਾਂ ਘੜਦਾ ਰਿਹਾ। ਆਖਰਕਾਰ ਚੌਦਾਂ ਜੁਲਾਈ ਅਠਾਰਾਂ ਸੌ ਪੰਤਾਲੀ ਦੀ ਰਾਤ ਨੂੰ ਕੁੰਵਰ ਪਿਸ਼ੌਰਾ ਸਿੰਘ ਆਪਣੀ ਫੌਜੀ ਟੁਕੜੀ ਨੂੰ ਨਾਲ ਲੈ ਕੇ ਅਟਕ ਦੇ ਕਿਲ੍ਹੇ ਪਹੁੰਚ ਗਿਆ ਅਤੇ ਮਾਮੂਲੀ ਝੜਪਾਂ ਤੋਂ ਬਾਅਦ ਉਸਨੇ ਕਿਲ੍ਹੇ ਤੇ ਕਬਜ਼ਾ ਕਰ ਲਿਆ। ਇਹੀ ਨਹੀਂ, ਉਸਨੇ ਕਿਲ੍ਹੇ ਵਿੱਚੋਂ ਹੀ ਆਪਣੇ ਆਪ ਨੂੰ ਖਾਲਸਾ ਰਾਜ ਦਾ ਮਹਾਰਾਜਾ ਵੀ ਐਲਾਨ ਦਿੱਤਾ। ਉਸਨੇ ਆਸ-ਪਾਸ ਦੇ ਕਿਸਾਨਾਂ ਅਤੇ ਆਮ ਲੋਕਾਂ ਨੂੰ ਮਦਦ ਦੀ ਅਪੀਲ ਕੀਤੀ। ਇਸ ਦੇ ਨਾਲ ਹੀ ਉਸਨੇ ਅਫਗਾਨ ਸ਼ਾਸਕ ਸੁਲਤਾਨ ਮੁਹੰਮਦ ਖਾਨ ਨਾਲ ਵੀ ਸੌਦੇਬਾਜ਼ੀ ਕੀਤੀ ਕਿ ਜੇਕਰ ਉਹ ਲਾਹੌਰ ਦਰਬਾਰ ਉੱਤੇ ਕਬਜ਼ਾ ਕਰਨ ਵਿੱਚ ਉਸ ਦੀ ਮਦਦ ਕਰੇਗਾ ਤਾਂ ਉਸ ਨੂੰ ਪਿਸ਼ਾਵਰ ਦਾ ਇਲਾਕਾ ਦੇ ਦਿੱਤਾ ਜਾਵੇਗਾ। ਉਧਰ ਲਾਹੌਰ ਦਰਬਾਰ ਵਿੱਚ ਅਟਕ ਕਿਲ੍ਹੇ ਤੇ ਹੋਏ ਕਬਜ਼ੇ ਦੀ ਖਬਰ ਪਹੁੰਚੀ ਤਾਂ ਮਹਾਰਾਣੀ ਜਿੰਦਾ ਅਤੇ ਜਵਾਹਰ ਸਿੰਘ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹਨਾਂ ਚਤਰ ਸਿੰਘ ਅਟਾਰੀ ਵਾਲਾ ਅਤੇ ਫਤਿਹ ਖਾਨ ਟਿਵਾਣਾ ਦੀ ਅਗਵਾਈ ਵਿੱਚ ਫੌਜ ਨੂੰ ਕਿਲ੍ਹੇ ਉੱਤੇ ਮੁੜ ਕਬਜ਼ਾ ਕਰਨ ਲਈ ਰਵਾਨਾ ਕਰ ਦਿੱਤਾ।
ਦੱਸਿਆ ਜਾਂਦਾ ਹੈ ਕਿ ਫੌਜੀ ਪੰਚ ਕੁੰਵਰ ਪਿਸ਼ੌਰਾ ਸਿੰਘ ਵੱਲੋਂ ਅਟਕ ਦੇ ਕਿਲ੍ਹੇ ਤੇ ਕੀਤੇ ਗਏ ਕਬਜ਼ੇ ਤੋਂ ਬਹੁਤੇ ਨਾਰਾਜ਼ ਨਹੀਂ ਸਨ। ਉਹ ਲਾਹੌਰ ਦਰਬਾਰ ਵਿਚਲੀ ਉਕਤ ਤਿੱਕੜੀ ਤੋਂ ਖਹਿੜਾ ਛੁਡਾਉਣ ਲਈ ਕੁੰਵਰ ਪਿਸ਼ੌਰਾ ਸਿੰਘ ਨੂੰ ਤਖਤ ਤੇ ਬਿਠਾਉਣ ਲਈ ਤਿਆਰ ਸਨ। ਕੁੰਵਰ ਪਿਸ਼ੌਰਾ ਸਿੰਘ ਦੇ ਖਿਲਾਫ ਭੇਜੀ ਗਈ ਫੌਜ ਵੀ ਕੁੰਵਰ ਨਾਲ ਲੜਨ ਤੋਂ ਝਿਜਕ ਰਹੀ ਸੀ, ਪਰੰਤੂ ਫੌਜ ਦੇ ਕਮਾਂਡਰਾਂ ਅਤਰ ਸਿੰਘ ਅਟਾਰੀਵਾਲਾ ਅਤੇ ਫਤਿਹ ਖਾਨ ਟਿਵਾਣਾ ਦੀ ਡੋਰ ਹਾਲੇ ਵੀ ਵਜ਼ੀਰ ਜਵਾਹਰ ਸਿੰਘ ਦੇ ਹੱਥਾਂ ਵਿੱਚ ਸੀ। ਦੋਹਾਂ ਕਮਾਂਡਰਾਂ ਨੇ ਇੱਕ ਚਾਲ ਦੇ ਤਹਿਤ ਕੁੰਵਰ ਪਿਸ਼ੌਰਾ ਸਿੰਘ ਨੂੰ ਸੁਨੇਹਾ ਭੇਜਿਆ ਕਿ ਸ਼ਾਹੀ ਫੌਜ ਉਸ ਦੇ ਨਾਲ ਹੈ ਅਤੇ ਲਾਹੌਰ ਦਾ ਤਖਤ ਉਸ ਦਾ ਇੰਤਜ਼ਾਰ ਕਰ ਰਿਹਾ ਹੈ। ਕੁੰਵਰ ਪਿਸ਼ੌਰਾ ਸਿੰਘ ਨੇ ਇਹਨਾਂ ਕਮਾਂਡਰਾਂ ਦੀ ਗੱਲ ਮੰਨ ਲਈ ਅਤੇ ਕਿਲ੍ਹਾ ਖਾਲੀ ਕਰ ਦਿੱਤਾ। ਫੌਜੀ ਕੈਂਪ ਵਿੱਚ ਪਹੁੰਚਣ ਤੇ ਕੁੰਵਰ ਨੂੰ ਬੰਦੂਕਾਂ ਦੀ ਸਲਾਮੀ ਦਿੱਤੀ ਗਈ। ਕੁਝ ਦਿਨਾਂ ਬਾਅਦ ਹੀ ਕੁੰਵਰ ਪਿਸ਼ੌਰਾ ਸਿੰਘ ਨੇ ਸ਼ਾਹੀ ਫੌਜ ਦੇ ਨਾਲ ਲਾਹੌਰ ਵੱਲ ਨੂੰ ਕੂਚ ਕਰ ਦਿੱਤਾ। ਹਾਲੇ ਵੀਹ ਕੁ ਮੀਲ ਦਾ ਸਫ਼ਰ ਹੀ ਤੈਅ ਕੀਤਾ ਸੀ ਕਿ ਕੁੰਵਰ ਦੇ ਕਾਫਲੇ ਨੂੰ ਆਰਾਮ ਕਰਨ ਲਈ ਰੋਕ ਦਿੱਤਾ ਗਿਆ, ਜਦੋਂ ਕਿ ਫੌਜ ਦੀ ਲਾਹੌਰ ਵੱਲ ਨੂੰ ਯਾਤਰਾ ਜਾਰੀ ਰੱਖੀ ਗਈ। ਇੱਥੇ ਕੁੰਵਰ ਦਾ ਕੈਂਪ ਲਗਾਇਆ ਗਿਆ ਅਤੇ ਉਸਨੇ ਨਜ਼ਦੀਕੀ ਜੰਗਲਾਂ ਵਿੱਚ ਸੂਰਾਂ ਦਾ ਸ਼ਿਕਾਰ ਵੀ ਕੀਤਾ। ਰਾਤ ਨੂੰ ਜਦੋਂ ਪਿਸ਼ੌਰਾ ਸਿੰਘ ਆਪਣੇ ਤੰਬੂ ਵਿੱਚ ਆਰਾਮ ਕਰ ਰਿਹਾ ਸੀ ਤਾਂ ਕਮਾਂਡਰਾਂ ਦੇ ਹੁਕਮ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕੁੰਵਰ ਨੂੰ ਗ੍ਰਿਫਤਾਰ ਕਰਕੇ ਵਾਪਸ ਅਟਕ ਲਿਆਂਦਾ ਗਿਆ। ਦੱਸਿਆ ਜਾਂਦਾ ਹੈ ਕਿ ਗਿਆਰਾਂ ਸਤੰਬਰ ਅਠਾਰਾਂ ਸੌ ਪੰਤਾਲੀ ਈਸਵੀ ਦੀ ਰਾਤ ਨੂੰ ਫੌਜ ਦੇ ਕਮਾਂਡਰਾਂ ਨੇ ਆਪਣੇ ਕੁਝ ਜਰਨੈਲਾਂ ਨਾਲ ਮਿਲ ਕੇ ਕੁੰਵਰ ਪਿਸ਼ੌਰਾ ਸਿੰਘ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ। ਬਾਅਦ ਵਿੱਚ ਕੁੰਵਰ ਦੀ ਲਾਸ਼ ਦੇ ਟੁਕੜੇ ਕਰਕੇ ਸਿੰਧ ਦਰਿਆ ਵਿੱਚ ਵਹਾ ਦਿੱਤੇ ਗਏ। ਰਾਜ ਭਾਗ ਲਈ ਰਾਜ ਘਰਾਣੇ ਦੇ ਕਿਸੇ ਮੈਂਬਰ ਦਾ ਕੀਤਾ ਗਿਆ ਇਹ ਆਖਰੀ ਕਤਲ ਸੀ। ਇਤਿਹਾਸਕਾਰਾਂ ਅਨੁਸਾਰ ਕੁੰਵਰ ਪਿਸ਼ੌਰਾ ਸਿੰਘ ਦੇ ਕਤਲ ਦਾ ਫਰਮਾਨ ਮਹਾਰਾਣੀ ਜਿੰਦਾ ਦੇ ਭਰਾ ਵਜ਼ੀਰ ਜਵਾਹਰ ਸਿੰਘ ਵੱਲੋਂ ਜਾਰੀ ਕੀਤਾ ਗਿਆ ਸੀ। ਕੁੰਵਰ ਪਿਸ਼ੌਰਾ ਸਿੰਘ ਦੇ ਕਤਲ ਦੀ ਖਬਰ ਲਾਹੌਰ ਪਹੁੰਚਦਿਆਂ ਹੀ ਫੌਜੀ ਪੰਚ ਬੇਹੱਦ ਨਿਰਾਸ਼ ਹੋ ਗਏ। ਮੀਆਂਪੁਰ ਛਾਉਣੀ ਵਿੱਚ ਹੋਏ ਇਕੱਠ ਤੋਂ ਬਾਅਦ ਫੌਜੀ ਪੰਚਾਂ ਨੇ ਰਾਜ ਭਾਗ ਦੀ ਸਾਰੀ ਵਾਗਡੋਰ ਆਪਣੇ ਹੱਥਾਂ ਵਿੱਚ ਲੈਣ ਦਾ ਵੱਡਾ ਫੈਸਲਾ ਕਰ ਲਿਆ। ਇਸੇ ਦੌਰਾਨ ਹੀ ਖਾਲਸਾ ਪੰਥ ਦੇ ਨਾਮ ਤੇ ਹੁਕਮ ਦੇਣੇ ਸ਼ੁਰੂ ਕਰ ਦਿੱਤੇ ਗਏ ਅਤੇ ਮਹਾਰਾਜਾ ਰਣਜੀਤ ਸਿੰਘ ਦੀ ਅਕਾਲ ਸਹਾਇ ਵਾਲੀ ਮੋਹਰ ਦਾ ਇਸਤੇਮਾਲ ਵੀ ਕਰਨਾ ਸ਼ੁਰੂ ਕਰ ਦਿੱਤਾ ਗਿਆ। ਇਹੀ ਨਹੀਂ, ਕੁੰਵਰ ਪਿਸ਼ੌਰਾ ਸਿੰਘ ਦੇ ਕਤਲ ਲਈ ਜ਼ਿੰਮੇਵਾਰ ਮੰਨੇ ਜਾ ਰਹੇ ਵਜ਼ੀਰ ਜਵਾਹਰ ਸਿੰਘ, ਮਹਾਰਾਣੀ ਜਿੰਦਾ ਅਤੇ ਮਹਾਰਾਜਾ ਦਲੀਪ ਸਿੰਘ ਦੇ ਨਾਂ ਤੇ ਸੰਮਣ ਜਾਰੀ ਕਰਕੇ ਉਹਨਾਂ ਨੂੰ ਖਾਲਸਾ ਪੰਥ ਦੀ ਕਚਹਿਰੀ ਵਿੱਚ ਤਲਬ ਕਰ ਲਿਆ ਗਿਆ। ਮੁੱਖ ਵਜ਼ੀਰ ਜਵਾਹਰ ਸਿੰਘ ਨੇ ਉਕਤ ਸੰਮਨਾਂ ਦੀ ਪਰਵਾਹ ਨਾ ਕੀਤੀ ਅਤੇ ਕਿਲ੍ਹੇ ਦੇ ਦਰਵਾਜ਼ੇ ਸਖਤੀ ਨਾਲ ਬੰਦ ਕਰਵਾ ਕੇ ਪਹਿਰਾ ਵਧਾ ਦਿੱਤਾ। ਉਸਨੇ ਕਿਲ੍ਹੇ ਵਿੱਚੋਂ ਫਰਾਰ ਹੋਣ ਦੇ ਯਤਨ ਵੀ ਕੀਤੇ, ਪਰੰਤੂ ਸਫਲ ਨਾ ਹੋ ਸਕਿਆ। ਜਵਾਹਰ ਸਿੰਘ ਦੀਆਂ ਕਾਰਵਾਈਆਂ ਦਾ ਪਤਾ ਲੱਗਦਿਆਂ ਹੀ ਸ਼ਾਹੀ ਫੌਜ ਨੇ ਕਿਲ੍ਹੇ ਦੀ ਘੇਰਾਬੰਦੀ ਕਰ ਲਈ। ਮਹਾਰਾਣੀ ਜਿੰਦਾ ਨੇ ਆਪਣੇ ਭਾਈ ਦੀ ਜਾਨ ਬਚਾਉਣ ਲਈ ਫਕੀਰ ਨੂਰੁਦੀਨ, ਪੰਡਤ ਦੀਨਾਨਾਥ ਅਤੇ ਅਤਰ ਸਿੰਘ ਕਲੀਆਂਵਾਲੇ ਨੂੰ ਫੌਜ ਦੇ ਪੰਚਾਂ ਕੋਲ ਭੇਜਿਆ, ਪਰੰਤੂ ਫੌਜ ਨੇ ਦੋ ਦੂਤਾਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਫਕੀਰ ਨੂਰੁਦੀਨ ਨੂੰ ਸੁਨੇਹਾ ਦੇ ਕੇ ਵਾਪਸ ਭੇਜ ਦਿੱਤਾ। ਫੌਜ ਦੇ ਪੰਚਾਂ ਨੇ ਕਿਹਾ ਕਿ ਜੇਕਰ ਜਵਾਹਰ ਸਿੰਘ ਆਦਿ ਖਾਲਸਾ ਪੰਥ ਦੀ ਕਚਹਿਰੀ ਵਿੱਚ ਹਾਜ਼ਰ ਨਾ ਹੋਏ ਤਾਂ ਫੌਜ ਨੂੰ ਮਜਬੂਰਨ ਕਿਲ੍ਹੇ ਤੇ ਹਮਲਾ ਕਰਨਾ ਪਵੇਗਾ। ਫੌਜ ਦਾ ਇੱਕ ਕਮਾਂਡਰ ਲੈਫਟੀਨੈਂਟ ਕਰਨਲ ਗਾਰਡਨਰ ਲਿਖਦਾ ਹੈ ਕਿ ਇੱਕੀ ਸਤੰਬਰ ਅਠਾਰਾਂ ਸੌ ਪੰਤਾਲੀ ਵਾਲੇ ਦਿਨ ਆਖਰਕਾਰ ਕਿਲ੍ਹੇ ਦੇ ਦਰਵਾਜ਼ੇ ਖੋਲ੍ਹੇ ਗਏ। ਮੁੱਖ ਵਜ਼ੀਰ ਇੱਕ ਹਾਥੀ ਤੇ ਸਵਾਰ ਹੋ ਕੇ ਕਿਲ੍ਹੇ ਤੇ ਬਾਹਰ ਆਇਆ। ਉਸਨੇ ਹਾਥੀ ਤੇ ਹੀ ਆਪਣੀ ਗੋਦ ਵਿੱਚ ਆਪਣੇ ਭਾਂਜੇ ਦਲੀਪ ਸਿੰਘ ਨੂੰ ਬਿਠਾਇਆ ਹੋਇਆ ਸੀ। ਉਸ ਦੇ ਪਿੱਛੇ ਹੀ ਦੂਜੇ ਹਾਥੀ ਤੇ ਮਹਾਰਾਣੀ ਜਿੰਦਾ ਵੀ ਬਾਹਰ ਨਿਕਲੀ, ਜਿਸ ਦੇ ਪਿੱਛੇ ਉਸ ਦੇ ਚਾਰ ਸੌ ਘੁੜਸਵਾਰ ਸਿਪਾਹੀ ਚੱਲ ਰਹੇ ਸਨ। ਮਹਾਰਾਜਾ ਦਲੀਪ ਸਿੰਘ ਦਾ ਇੱਕ ਸੌ ਅੱਸੀ ਤੋਪਾਂ ਚਲਾ ਕੇ ਸਵਾਗਤ ਕੀਤਾ ਗਿਆ। ਖਾਲਸਾ ਪੰਥ ਦੀ ਇਸ ਕਚਹਿਰੀ ਵਿੱਚ ਮਾਮਲੇ ਦੀ ਸੁਣਵਾਈ ਸ਼ੁਰੂ ਹੋਈ। ਫੌਜ ਦੀਆਂ ਚਾਰ ਬਟਾਲੀਅਨਾਂ ਨੇ ਅੱਗੇ ਵਧ ਕੇ ਜਵਾਹਰ ਸਿੰਘ ਦੇ ਸਾਰੇ ਰਾਖਿਆਂ ਨੂੰ ਦੂਰ ਕਰ ਦਿੱਤਾ। ਮਹਾਰਾਣੀ ਜਿੰਦਾ ਨੂੰ ਹਾਥੀ ਤੋਂ ਉਤਾਰ ਕੇ ਨਜ਼ਦੀਕ ਲਗਾਏ ਗਏ ਇੱਕ ਪਰਦਾਦਾਰ ਤੰਬੂ ਵਿੱਚ ਬਿਠਾ ਦਿੱਤਾ ਗਿਆ। ਅਚਾਨਕ ਮਹਾਰਾਣੀ ਜਿੰਦਾ ਨੇ ਬਾਹਰ ਆ ਕੇ ਆਪਣੇ ਭਾਈ ਦੀ ਜਾਨ ਬਚਾਉਣ ਲਈ ਦੁਹਾਈਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਹੁਕਮ ਮਿਲਦਿਆਂ ਹੀ ਫੌਜੀ ਮਹਾਰਾਣੀ ਨੂੰ ਘੜੀਸ ਕੇ ਫਿਰ ਤੋਂ ਤੰਬੂ ਵਿੱਚ ਲੈ ਗਏ। ਫੌਜੀ ਪੰਚਾਂ ਨੇ ਸਿਪਾਹੀਆਂ ਨੂੰ ਜਵਾਹਰ ਸਿੰਘ ਨੂੰ ਹਾਥੀ ਤੋਂ ਉਤਾਰਨ ਦੇ ਹੁਕਮ ਦਿੱਤੇ। ਉਸ ਦੇ ਹਾਥੀ ਨੂੰ ਬਿਠਾਇਆ ਗਿਆ ਤਾਂ ਜਵਾਹਰ ਸਿੰਘ ਗੁੱਸੇ ਵਿੱਚ ਆ ਗਿਆ ਅਤੇ ਪੰਚਾਇਤ ਦੇ ਖਿਲਾਫ ਬੋਲਣ ਲੱਗਿਆ। ਇੱਕ ਫੌਜੀ ਨੇ ਤੁਰੰਤ ਅੱਗੇ ਵਧਦਿਆਂ ਉਸ ਦੇ ਹੱਥੋਂ ਮਹਾਰਾਜਾ ਦਲੀਪ ਸਿੰਘ ਨੂੰ ਖੋਹ ਲਿਆ ਅਤੇ ਮਹਾਰਾਣੀ ਜਿੰਦਾ ਦੇ ਹਵਾਲੇ ਕਰ ਦਿੱਤਾ।
ਜਵਾਹਰ ਸਿੰਘ ਹਾਲੇ ਹਾਥੀ ਤੋਂ ਥੱਲੇ ਵੀ ਨਹੀਂ ਉਤਰਿਆ ਸੀ ਕਿ ਇੱਕ ਸਿਪਾਹੀ ਨੇ ਬੰਦੂਕ ਦਾ ਛੁਰਾ ਮਾਰ ਕੇ ਉਸ ਨੂੰ ਹੇਠਾਂ ਸੁੱਟ ਲਿਆ। ਅਗਲੇ ਹੀ ਪਲ ਤਲਵਾਰਾਂ ਦੇ ਕਈ ਵਾਰ ਹੋਏ ਅਤੇ ਮੁੱਖ ਵਜ਼ੀਰ ਜਵਾਹਰ ਸਿੰਘ ਨੂੰ ਪਾਰ ਬੁਲਾ ਦਿੱਤਾ ਗਿਆ। ਇਸ ਤਰ੍ਹਾਂ ਸਿੱਖ ਫੌਜ ਨੇ ਕੁੰਵਰ ਪਿਸ਼ੌਰਾ ਸਿੰਘ ਦੇ ਨਾਲ-ਨਾਲ ਕੁੰਵਰ ਕਸ਼ਮੀਰਾ ਸਿੰਘ ਦੇ ਕਤਲ ਦਾ ਬਦਲਾ ਵੀ ਲੈ ਲਿਆ। ਭਾਈ ਦੀ ਮੌਤ ਤੋਂ ਬਾਅਦ ਮਹਾਰਾਣੀ ਜਿੰਦਾ ਬੁਰੀ ਤਰ੍ਹਾਂ ਬੁਖਲਾ ਗਈ ਅਤੇ ਉਸਨੇ ਪੰਚਾਂ ਨੂੰ ਮਹਾਰਾਜਾ ਦਲੀਪ ਸਿੰਘ ਸਣੇ ਆਤਮਦਾਹ ਕਰਨ ਦੀ ਧਮਕੀ ਦੇ ਦਿੱਤੀ। ਬਾਅਦ ਵਿੱਚ ਫੌਜੀ ਪੰਚਾਂ ਨੇ ਉਸ ਨੂੰ ਸੰਭਾਲਿਆ ਅਤੇ ਗ੍ਰਿਫਤਾਰ ਕੀਤੇ ਗਏ ਮਹਾਰਾਣੀ ਦੇ ਦੂਤਾਂ ਦੀਨਾਨਾਥ ਅਤੇ ਅਤਰ ਸਿੰਘ ਨੂੰ ਰਿਹਾ ਕਰ ਦਿੱਤਾ ਗਿਆ। ਇਸ ਦੇ ਬਾਅਦ ਦਰਬਾਰ ਦੇ ਪੰਚਾਂ ਨੇ ਪੰਡਤ ਦੀਨਾਨਾਥ ਨੂੰ ਮੁੱਖ ਵਜ਼ੀਰ ਥਾਪ ਦਿੱਤਾ। ਇੱਕ ਪਾਸੇ ਲਾਹੌਰ ਦਰਬਾਰ ਵਿੱਚ ਉਕਤ ਖਿੱਚੋਤਾਣ ਚੱਲ ਰਹੀ ਸੀ ਅਤੇ ਦੂਜੇ ਪਾਸੇ ਅੰਗਰੇਜ਼ ਖਾਲਸਾ ਰਾਜ ਦੇ ਇਲਾਕੇ ਉੱਤੇ ਪਹਿਲਾ ਹਮਲਾ ਕਰਨ ਦੀਆਂ ਤਿਆਰੀਆਂ ਵਿੱਚ ਰੁੱਝੇ ਹੋਏ ਸਨ। ਇਸੇ ਕਾਰਨ ਖਾਲਸਾ ਪੰਥ ਨੇ ਦਰਬਾਰ ਦੀ ਮਜ਼ਬੂਤੀ ਲਈ ਕੁਝ ਹੋਰ ਫੈਸਲੇ ਲਏ। ਪੰਚਾਂ ਨੇ ਐਲਾਨ ਕੀਤਾ ਕਿ ਦਲੀਪ ਸਿੰਘ ਮਹਾਰਾਜਾ ਬਣਿਆ ਰਹੇਗਾ ਤੇ ਮਹਾਰਾਣੀ ਜਿੰਦਾ ਵੀ ਪਹਿਲਾਂ ਦੀ ਤਰ੍ਹਾਂ ਰਾਜਮਾਤਾ ਰਹੇਗੀ। ਨਾਲ ਹੀ ਇਹ ਵੀ ਐਲਾਨ ਕੀਤਾ ਗਿਆ ਕਿ ਮਹਾਰਾਜਾ ਦਲੀਪ ਸਿੰਘ ਜਾਂ ਮਹਾਰਾਣੀ ਜਿੰਦਾ ਪੰਚਾਂ ਦੀ ਸਲਾਹ ਤੋਂ ਬਿਨਾਂ ਕਿਸੇ ਵੀ ਦੁਸ਼ਮਣ ਧਿਰ ਨਾਲ ਕੋਈ ਗੱਲਬਾਤ ਨਹੀਂ ਕਰਨਗੇ। ਇਸੇ ਦੌਰਾਨ ਲਾਹੌਰ ਦਰਬਾਰ ਨੇ ਅੰਗਰੇਜ਼ ਅਧਿਕਾਰੀਆਂ ਨੂੰ ਵੀ ਇੱਕ ਵਿਸ਼ੇਸ਼ ਸੰਦੇਸ਼ ਭੇਜਿਆ। ਉਹਨਾਂ ਲਿਖਿਆ ਕਿ ਉਹ ਇਲਾਕੇ ਵਿੱਚ ਅਮਨ ਚਾਹੁੰਦੇ ਹਨ, ਪਰੰਤੂ ਜੇਕਰ ਅੰਗਰੇਜ਼ਾਂ ਨੇ ਫਿਰੋਜ਼ਪੁਰ ਅਤੇ ਲੁਧਿਆਣੇ ਵਿੱਚ ਚੱਲ ਰਹੀਆਂ ਫੌਜੀ ਤਿਆਰੀਆਂ ਨੂੰ ਨਾ ਰੋਕਿਆ ਜਾਂ ਖਾਲਸਾ ਰਾਜ ਦੇ ਇਲਾਕੇ ਤੇ ਹਮਲਾ ਕੀਤਾ ਗਿਆ ਤਾਂ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ। ਅੰਗਰੇਜ਼ਾਂ ਉੱਪਰ ਉਕਤ ਸੰਦੇਸ਼ ਦਾ ਕੋਈ ਬਹੁਤਾ ਅਸਰ ਨਹੀਂ ਹੋਇਆ ਤੇ ਉਹਨਾਂ ਨੇ ਜੰਗ ਦੀਆਂ ਤਿਆਰੀਆਂ ਨੂੰ ਹੋਰ ਤੇਜ਼ ਕਰ ਦਿੱਤਾ। ਸਤਲੁਜ ਦਰਿਆ ਤੇ ਅੰਗਰੇਜ਼ਾਂ ਵੱਲੋਂ ਪੈਟਨ ਪੁਲ ਦਾ ਨਿਰਮਾਣ ਕਰ ਲਿਆ ਗਿਆ ਤੇ ਵੱਡੀ ਗਿਣਤੀ ਵਿੱਚ ਫੌਜਾਂ ਨੂੰ ਫਿਰੋਜ਼ਪੁਰ ਵਿਖੇ ਤੈਨਾਤ ਕਰ ਦਿੱਤਾ ਗਿਆ। ਪਹਿਲਾਂ ਕੇਵਲ ਲੁਧਿਆਣੇ ਵਿੱਚ ਹੀ ਅੰਗਰੇਜ਼ਾਂ ਦੀ ਫੌਜੀ ਛਾਉਣੀ ਸੀ, ਪਰੰਤੂ ਹੁਣ ਫਿਰੋਜ਼ਪੁਰ ਅਤੇ ਅੰਬਾਲੇ ਵਿੱਚ ਵੀ ਫੌਜਾਂ ਦੀਆਂ ਛਾਉਣੀਆਂ ਬਣਾ ਲਈਆਂ ਗਈਆਂ। ਅੰਗਰੇਜ਼ਾਂ ਨੇ ਫਿਰੋਜ਼ਪੁਰ ਵਿਖੇ ਤੋਪਾਂ ਦੀ ਗਿਣਤੀ ਵਧਾ ਕੇ ਵੀ ਤਿੰਨ ਗੁਣਾ ਕਰ ਲਈ। ਇਹੀ ਨਹੀਂ, ਅੰਗਰੇਜ਼ਾਂ ਨੇ ਖਾਲਸਾ ਰਾਜ ਦੇ ਪਹਾੜੀ ਇਲਾਕੇ ਦੇ ਨਜ਼ਦੀਕ ਕਸੌਲੀ ਅਤੇ ਡਗਸ਼ਈ ਵਿਖੇ ਵੀ ਛਾਉਣੀਆਂ ਬਣਾ ਦਿੱਤੀਆਂ। ਅੰਗਰੇਜ਼ ਸਾਰੇ ਪਾਸਿਓਂ ਖਾਲਸਾ ਰਾਜ ਨੂੰ ਘੇਰਨ ਲਈ ਤਿਆਰ ਬੈਠੇ ਸਨ। ਅੰਗਰੇਜ਼ਾਂ ਦੀਆਂ ਫੌਜੀ ਤਿਆਰੀਆਂ ਨੂੰ ਵੇਖਦਿਆਂ ਹੋਇਆਂ ਲਾਹੌਰ ਦਰਬਾਰ ਵੱਲੋਂ ਵੀ ਜੰਗੀ ਮਸ਼ਕਾਂ ਸ਼ੁਰੂ ਕਰ ਦਿੱਤੀਆਂ ਗਈਆਂ। ਇਸ ਦੌਰਾਨ ਲਾਲ ਸਿੰਘ ਨੂੰ ਪ੍ਰਧਾਨ ਮੰਤਰੀ ਥਾਪ ਦਿੱਤਾ ਗਿਆ, ਜਦੋਂ ਕਿ ਤੇਜ ਸਿੰਘ ਨੂੰ ਫੌਜਾਂ ਦਾ ਮੁੱਖ ਕਮਾਂਡਰ ਨਿਯੁਕਤ ਕਰ ਦਿੱਤਾ ਗਿਆ। ਲਾਹੌਰ ਦਰਬਾਰ ਨੇ ਆਪਣੀ ਸਾਰੀ ਫੌਜ ਨੂੰ ਸੱਤ ਡਿਵੀਜ਼ਨਾਂ ਵਿੱਚ ਵੰਡ ਦਿੱਤਾ। ਇਹਨਾਂ ਵਿੱਚੋਂ ਚਾਰ ਡਿਵੀਜ਼ਨਾਂ ਰੋਪੜ, ਲੁਧਿਆਣਾ, ਹਰੀਕੇ ਅਤੇ ਫਿਰੋਜ਼ਪੁਰ ਬਾਰਡਰਾਂ ਤੇ ਤੈਨਾਤ ਕਰ ਦਿੱਤੀਆਂ ਗਈਆਂ। ਇਸ ਦੇ ਨਾਲ ਹੀ ਇੱਕ ਡਿਵੀਜ਼ਨ ਦੱਖਣ ਵਿੱਚ ਸਿੰਧ ਦੇ ਨਾਲ ਤੈਨਾਤ ਕੀਤੀ ਗਈ, ਜਦੋਂ ਕਿ ਫੌਜ ਦੀ ਇੱਕ ਡਿਵੀਜ਼ਨ ਦੀ ਤੈਨਾਤੀ ਅਟਕ ਅਤੇ ਪਿਸ਼ਾਵਰ ਵਿਖੇ ਕੀਤੀ ਗਈ। ਆਖਰੀ ਡਿਵੀਜ਼ਨ ਨੂੰ ਲਾਹੌਰ ਵਿਖੇ ਹੀ ਰਿਜ਼ਰਵ ਰੱਖਿਆ ਗਿਆ। ਹਰ ਫੌਜੀ ਟੁਕੜੀ ਵਿੱਚ ਅੱਠ ਤੋਂ ਬਾਰਾਂ ਹਜ਼ਾਰ ਦੀ ਨਫਰੀ ਸੀ। ਇਸ ਤਰ੍ਹਾਂ ਹੁਣ ਦੋਹੇਂ ਪਾਸੇ ਫੌਜੀ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਸਨ। ਸ਼ਾਹੀ ਫੌਜ ਦੇ ਪੰਚ ਵੀ ਸਮਝ ਚੁੱਕੇ ਸਨ ਕਿ ਅੰਗਰੇਜ਼ ਹੁਣ ਪੁੱਠੇ ਮੁੜਨ ਵਾਲੇ ਨਹੀਂ ਹਨ ਅਤੇ ਇਹਨਾਂ ਨਾਲ ਦੋ ਦੋ ਹੱਥ ਕਰਨੇ ਹੀ ਪੈਣਗੇ। ਇਹ ਕਾਰਵਾਈਆਂ ਨਵੰਬਰ ਅਠਾਰਾਂ ਸੌ ਪੰਤਾਲੀ ਈਸਵੀ ਦੀਆਂ ਹਨ ਅਤੇ ਇਸ ਤੋਂ ਬਾਅਦ ਹੀ ਸਿੱਖਾਂ ਅਤੇ ਅੰਗਰੇਜ਼ਾਂ ਦੇ ਦਰਮਿਆਨ ਦੋ ਭਿਆਨਕ ਜੰਗਾਂ ਹੋਈਆਂ, ਜਿਨ੍ਹਾਂ ਨੂੰ ਐਂਗਲੋ ਸਿੱਖ ਜੰਗ ਪਹਿਲੀ ਅਤੇ ਦੂਜੀ ਦਾ ਨਾਮ ਦਿੱਤਾ ਗਿਆ। ਇਹਨਾਂ ਦੋਹਾਂ ਜੰਗਾਂ ਵਿੱਚ ਪੰਜਾਬ ਦੇ ਇੱਕ ਦਰਜਨ ਤੋਂ ਵੱਧ ਥਾਵਾਂ ਉੱਤੇ ਅੰਗਰੇਜ਼ਾਂ ਅਤੇ ਸਿੱਖ ਫੌਜੀਆਂ ਦੀਆਂ ਗਹਿ-ਗੱਚ ਲੜਾਈਆਂ ਹੋਈਆਂ। ਇਹ ਜੰਗਾਂ ਦਸੰਬਰ ਅਠਾਰਾਂ ਸੌ ਪੰਤਾਲੀ ਈਸਵੀ ਤੋਂ ਲੈ ਕੇ ਜਨਵਰੀ ਅਠਾਰਾਂ ਸੌ ਉਣੰਜਾ ਈਸਵੀ ਤੱਕ ਲਗਾਤਾਰ ਚੱਲਦੀਆਂ ਰਹੀਆਂ ਅਤੇ ਆਖਿਰਕਾਰ ਅੰਗਰੇਜ਼ ਖਾਲਸਾ ਰਾਜ ਦੇ ਸਾਰੇ ਇਲਾਕੇ ਉੱਤੇ ਕਬਜ਼ਾ ਕਰਨ ਵਿੱਚ ਸਫਲ ਹੋ ਗਏ। ਦੋਸਤੋ, ਐਂਗਲੋ ਸਿੱਖ ਜੰਗ ਪਹਿਲੀ ਅਤੇ ਦੂਜੀ ਸੰਬੰਧੀ ਦੋ ਅਲੱਗ-ਅਲੱਗ ਵੀਡੀਓ ਬਣਾਏ ਗਏ ਹਨ, ਜਿਨ੍ਹਾਂ ਦੇ ਲਿੰਕ ਥੱਲੇ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤੇ ਗਏ ਹਨ। ਉਕਤ ਲਿੰਕ ਤੇ ਕਲਿੱਕ ਕਰਕੇ ਤੁਸੀਂ ਦੋਨੇ ਵੀਡੀਓ ਦੇਖ ਸਕਦੇ ਹੋ।